ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Nonu Chauke। ਗੱਲ ਕਰਨੀ ਹੈ ਜੀ, ਜੋ ਆਪਣੇ ਕੱਪ ਚੱਲ ਰਿਹਾ ਸੀਗਾ ਪਿੰਡ ਜੈਮਲ ਸਿੰਘ ਵਾਲੀ ਧਰਤੀ ਤੇ ਨਿਰੋਲ ਟੂਰਨਾਮੈਂਟ, ਉਸ ਦਿਨ ਮੀਂਹ ਪੈਣ ਹੋਣ ਕਰਕੇ ਵੀਰੇ ਕੈਂਸਲ ਹੋ ਗਿਆ ਸੀਗਾ ਫਾਈਨਲ ਦਿਨ, ਤੇ ਭਰਾਵਾਂ ਨੇ ਉਹ ਟੂਰਨਾਮੈਂਟ ਕੱਲ੍ਹ ਨੂੰ ਕਰਾਉਣਾ ਹੈ। ਪਹਿਲਾਂ ਕੁਆਟਰ ਮੈਚ ਹੋਣਗੇ ਜੀ, ਫਿਰ ਦੋ ਸੈਮੀਫਾਈਨਲ, ਫਿਰ ਇੱਕ ਫਾਈਨਲ ਮੈਚ ਹੈ ਜੀ। ਆਪਾਂ ਇਹ ਜਾਣਕਾਰੀ ਦੇਣੀ ਹੈ ਜੀ, ਟੂਰਨਾਮੈਂਟ ਦਾ ਫਾਈਨਲ ਦਿਨ ਰਹਿੰਦਾ ਸੀਗਾ ਜੀ, ਉਹ ਫਾਈਨਲ ਦਿਨ ਕੱਲ੍ਹ ਨੂੰ ਖੇਡਿਆ ਜਾਣਾ ਹੈ। ਸਾਰੀਆਂ ਟੀਮਾਂ ਦੇਣ ਧਿਆਨ। ਸੈਣੇ ਦੀ ਟੀਮ ਵੀ ਖੇਡ ਰਹੀ ਆ, ਮਹਾਰਾਜ ਦੀ ਟੀਮ ਵੀ ਖੇਡ ਰਹੀ ਆ, ਹਿੰਮਤਪੁਰੇ ਦੀ ਟੀਮ ਵੀ ਖੇਡ ਰਹੀ ਆ, ਢਿੱਲਮ ਵਾਲੇ ਮੁੰਡੇ ਵੀ ਖੇਡ ਰਹੇ ਨੇ ਉਸ ਟੂਰਨਾਮੈਂਟ ਤੇ। ਕੱਲ੍ਹ ਨੂੰ ਜੀ ਫਾਈਨਲ ਦਿਨ ਆ ਉਸ ਟੂਰਨਾਮੈਂਟ ਤੇ। ਨਿਰੋਲ ਦੀਆਂ ਟੀਮਾਂ ਦੇਣ ਧਿਆਨ। ਜਿਹਨੇ ਜਿਹਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਰੇ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਜਾਣਕਾਰੀ ਇਹੀ ਹੈ ਜੀ ਆਪਣੀ, ਜੈਮਲ ਸਿੰਘ ਵਾਲੇ ਦਾ ਫਾਈਨਲ ਦਿਨ ਜਿਹੜਾ ਬਾਕੀ ਸੀਗਾ ਵੀਰੇ, ਉਹ ਕੱਲ੍ਹ ਨੂੰ ਫਾਈਨਲ ਹੋਊਗਾ ਜੀ। ਸਾਰੀਆਂ ਟੀਮਾਂ ਟਾਈਮ ਨਾਲ ਆ ਜਾਣ, ਵਧੀਆ ਓਵਰ ਮਿਲਣਗੇ, ਵਧੀਆ ਪ੍ਰਬੰਧ ਕੀਤੇ ਗਏ ਆਪਣੇ ਭਰਾਵਾਂ ਵੱਲੋਂ। ਮਹਾਰਾਜ ਦੀ ਟੀਮ, ਸੈਣੇ ਵਾਲੇ ਮੁੰਡੇ, ਹਿੰਮਤਪੁਰਾ, ਢਿੱਲਮ ਵਾਲੇ ਮੁੰਡੇ, ਜੋ ਵੀ ਟੀਮਾਂ ਫਾਈਨਲ ਦੇਣ ਵਾਲੇ। ਮੈਨੂੰ ਲੱਗਦਾ ਇੱਕ ਮੈਚ ਹੋਇਆ ਸੀਗਾ ਜੀ ਕੁਆਟਰ, ਤੇ ਦੂਜੇ ਮੈਚ ਸ਼ਾਇਦ ਬਾਕੀ ਨੇ। ਸਾਰੀਆਂ ਟੀਮਾਂ ਨੂੰ ਇਹੀ ਹੈ ਵੀਰੇ ਵੀ ਟਾਈਮ ਨਾਲ ਗਰਾਊਂਡ ਦੇ ਵਿੱਚ ਆ ਜਾਣ। ਪਿੰਡ ਜੈਮਲ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਕੱਲ੍ਹ ਨੂੰ ਫਾਈਨਲ ਹੋਣਾ ਜੀ। ਹਾਂਜੀ, ਸ਼ੇਅਰ ਕਰ ਦਿਓ ਵੀਰੇ ਚੈਨਲ ਨੂੰ। ਜਿਹਨੇ ਆਪਣੇ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ। ਕੱਲ੍ਹ ਨੂੰ ਫਾਈਨਲ ਹੋਣਾ ਜੀ ਪਿੰਡ ਜੈਮਲ ਸਿੰਘ ਵਾਲੀ ਧਰਤੀ ਤੇ। ਮਿਲਦੇ ਹਾਂ ਸਾਰੇ ਜਾਣੇ, ਰਲ ਮਿਲ ਕੇ ਲਾਵਾਂਗੇ ਰੌਣਕਾਂ ਜੀ। ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ।